Hello friend.
Hello ਕਿਰਨਾ।
ਫਰੈਂਡ, ਸਤਿ ਸ੍ਰੀ ਅਕਾਲ।
ਓ ਕਿਰਨਾ, ਸਤਿ ਸ੍ਰੀ ਅਕਾਲ। ਕੀ ਯਾਰ ਕਿਰਨਾ ਯਾਰ, ਤੂੰ ਮੰਗਤਿਆਂ ਵਰਗੋ ਬਣੀ ਪਈ ਏਂ ਤੇ ਗਿੱਟੇ ਵੀ ਤੇਰੇ ਜਮਾਂ ਕਾਲੇ ਨੇ।
ਬਾਈ, ਮੰਗਤਿਆਂ ਵਾਲੀ ਗੱਲ ਤੇਰੀ ਸਹੀ ਆ।
ਤੇ ਆ ਗਿੱਟਿਆਂ ਵਾਲੀ ਗੱਲ?
ਤੇ ਤੇਰੀ ਗਿੱਟਿਆਂ ਵਾਲੀ ਗੱਲ ਵੀ ਸਹੀ ਆ।
ਹਾਂ, ਹੁਣ ਦੱਸ, ਮੰਨ ਗਈ ਨਾ ਮੈਨੂੰ? ਮੈਂ ਬਿਲਕੁਲ ਸਹੀ ਗੱਲ ਕਰਦਾ ਵਾਂ।
ਤੁਸੀਂ ਗਿੱਟਿਆਂ ਤੋਂ ਕੀ ਲੈਣਾ ਤੇ ਮੰਗਤਿਆਂ ਤੋਂ ਕੀ ਲੈਣਾ?
ਲੈਣਾ ਤਾਂ ਕੁਛ ਨਹੀਂ, ਕਦੇ ਸਲੂਨ ਤੇ ਤੂੰ ਜਾ ਕੇ ਆਪਣੇ ਗਿੱਟਿਆਂ ਦਾ ਫੇਸ਼ੀਅਲ ਤਾਂ ਕਰਾ ਲਿਆ ਕਰ।
ਇੱਧਰ ਦੇਖ ਹੁਣ ਮੈਨੂੰ ਤੇਰੇ ਕਮੈਂਟ ਦੇ, ਇੱਕ ਕਮੈਂਟ ਦੇ ਕਰਕੇ ਮੈਨੂੰ ਸਲੂਨ ਚ ਆਉਣਾ ਪਿਆ ਇੱਥੇ।
ਓਹੋ, ਅੱਛਾ, ਤੇ ਫਿਰ ਹੁਣ ਗਿੱਟੇ ਤੂੰ ਆਪਣੇ ਗੋਰੇ ਕਰਾ ਰਹੀ ਏਂ?
ਆ ਦੇਖ, ਹੁਣ ਮੈਂ ਗਿੱਟੇ ਗੋਰੇ ਕਰਵਾ ਰਹੀ ਆ। ਆ ਗਿੱਟੇ ਦੇਖ ਮੇਰੇ।
ਓ ਕਿਰਨਾ, ਜਿੰਨੇ ਕਾਲੇ ਤੇਰੇ ਗਿੱਟੇ ਨੇ ਨਾ, ਇਹ ਕਰੀਮਾਂ ਕਰੂਮਾਂ ਨਾਲ ਗੋਰੇ ਨਹੀਂ ਹੋਣੇ। ਇਹ ਤਾਂ ਰੇਗ ਮਾਰਕਾ ਨਾਲ ਜਾਂ ਗ੍ਰਾਈਂਡਰ ਨਾਲ ਰਗੜਨੇ ਪੈਣਗੇ।